ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਤੰਦਰੁਸਤੀ ਦੇਵੇ, ਸਾਰੇ ਸੁੱਖ ਸ਼ਾਂਤੀ ਨਾਲ ਰਹੋ। ਆਪਾਂ ਬਣਾਉਣ ਲੱਗੇ ਮਿਕਸ ਵੈਜ। ਮਿਕਸ ਵੈਜ ਦੇ ਵਿੱਚ ਜੋ ਜੋ ਮੈਂ ਪਾਇਆ, ਮਟਰ ਲਏ ਆ, ਮਟਰ ਮੈਂ ਗਰਮ ਪਾਣੀ 'ਚ ਭਿਉਂ ਕੇ ਧਰਤੇ ਸੀਗੇ ਤੇ ਕਿਉਂਕਿ ਥੋੜ੍ਹੇ ਪੋਲੇ ਹੋ ਜਾਣਗੇ, ਆਪਾਂ ਨੇ ਇਕੱਠੇ ਲਿਆ ਕੇ ਕੱਢ ਕੇ ਰੱਖੇ ਹੋਏ ਨੇ। ਤੇ ਦੋ ਲਈਆਂ ਗਾਜਰਾਂ, ਇੱਕ ਲਿਆ ਆਪਾਂ ਨੇ ਆਲੂ, ਥੋੜ੍ਹਾ ਜਿਹਾ ਲਿਆ ਵਾ ਗੋਭੀ, ਹੈ ਨਾ, ਪੂਰਾ ਫੁੱਲ ਨਹੀਂ ਪਾਇਆ ਆਪਾਂ, ਨਾ ਹੀ ਜ਼ਿਆਦਾ ਗਾਜਰਾਂ। ਗਾਜਰਾਂ ਜ਼ਿਆਦਾ ਨਾ ਮਠਾਸ ਜਿਹੀ ਸਬਜ਼ੀ ਬਣਦੀ ਹੈ, ਕਦੇ ਵੀ ਤੁਸੀਂ ਦੇਖ ਲਿਓ, ਮਠਾਸ ਸਬਜ਼ੀ ਬਣੇਗੀ, ਹੈ ਨਾ। ਅਦਰਕ ਦਾ ਟੁਕੜਾ, ਲਸਣ ਤੇ ਤਿੰਨ ਲਏ ਪਿਆਜ਼, ਪਿਆਜ਼ਾਂ ਦੇ ਭੂਕਾਂ ਜਿਹੀਆਂ ਨਿਕਲੇ ਮੈਂ ਚਲੋ ਇਹ ਵੀ ਹਰੇ ਪਿਆਜ਼ਾਂ ਦਾ ਕੰਮ ਦੇਣਗੇ। ਇਹ ਸਾਰੀਆਂ ਚੀਜ਼ਾਂ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਮੈਂ ਦੁਖਦੇ ਹੱਥ ਨਾਲ ਕਿੱਦਾਂ ਕੱਟਦੀ ਆ ਸਾਰੀ ਸਬਜ਼ੀ ਭਾਜੀ। ਥੋੜ੍ਹਾ ਹੱਥ ਦੇ ਨਾਲ ਪ੍ਰੋਬਲਮ ਤਾਂ ਮੈਨੂੰ ਜ਼ਰੂਰ ਆਉਂਦੀ ਆ, ਪਰ ਮੈਂ ਸਬਜ਼ੀ ਭਾਜੀ ਇੱਕ ਹੱਥ ਨਾਲ ਕੱਟ ਕੇ ਬਣਾ ਲੈਂਦੀ ਆ ਕਿ ਆਪਾਂ ਕਿਸੇ ਵੱਲ ਨਹੀਂ ਝਾਕਦੇ ਕਿ ਕੋਈ ਦੇ ਕੇ ਜਾਊ, ਕੋਈ ਇਹ ਕਰੂ, ਹੈ ਨਾ। ਅੱਜ ਮੈਂ ਥੋੜ੍ਹਾ ਗਲਾ ਵੀ ਖਰਾਬ ਲੱਗਦਾ ਮੈਨੂੰ। ਆਪਾਂ ਜ਼ਿਆਦਾ ਇਸ ਤਰੀਕੇ ਦੇ ਨਾਲ ਮੈਂ ਕੱਟ ਲੈਂਦੀ ਹਾਂ ਸਬਜ਼ੀ। ਇਹਨੂੰ ਇੱਥੋਂ ਰੱਖ ਕੇ ਤੇ ਮੈਂ ਇੱਦਾਂ ਵਿਚਾਲਿਓਂ ਪੀਸ ਕਰ ਲੈਂਦੀ ਹਾਂ, ਥੋੜ੍ਹਾ ਜੁੜਿਆ ਰੱਖ ਕੇ ਨਾਲ ਨਾ ਫਿਰ ਕੱਟ ਲਈਦੀ ਆ। ਪਰ ਓਨੀ ਬਰੀਕ ਓਨੀ ਵਧੀਆ ਤਾਂ ਨਹੀਂ ਕੱਟ ਹੁੰਦੀ, ਹੈ ਨਾ, ਪਰ ਫਿਰ ਵੀ ਆਪਾਂ ਐਕਸਪਰਟ ਹੋ ਗਏ ਹਾਂ ਜਿਸ ਦਿਨ ਦਾ ਹੱਥ 'ਤੇ ਪਲਾਸਟਰ ਲੱਗਿਆ ਵੀ ਇਸ ਹੱਥ ਨਾਲ ਆਪਾਂ ਕੱਟਣੀ ਹੈ, ਹੈ ਨਾ। ਥੋੜ੍ਹਾ ਜਿਹਾ ਸਪੋਰਟ ਲੈ ਲਈਦੀ ਹੈ ਉਹਦੀਆਂ ਉਂਗਲਾਂ ਦੀ, ਜ਼ਿਆਦਾ ਮੋਟੀ ਲੱਗੇ ਤਾਂ ਇਹਨਾਂ 'ਚੋਂ ਪੀਸ ਕੱਟ ਕੇ ਇੱਦਾਂ ਕਰ ਲਓ। ਇਨਸਾਨ ਨੂੰ ਮੈਂ ਇੱਕ ਜ਼ਰੂਰ ਇਹ ਮਤਲਬ ਕਿ ਆਪ ਤਜਰਬਾ ਆਇਆ ਮੈਨੂੰ ਕਿ ਕੰਮ ਦੋਨੇ ਹੱਥਾਂ ਨਾਲ ਕਰਨਾ ਜ਼ਰੂਰ ਸਿੱਖੋ ਭਾਈ, ਖੱਬੇ ਨਾਲ ਵੀ, ਸੱਜੇ ਨਾਲ ਵੀ, ਲੈਫਟ ਵੀ, ਰਾਈਟ ਵੀ, ਹੈ ਨਾ। ਪਰ ਦਰਦ ਹੁੰਦੀ ਹੈ ਜਦੋਂ ਕੰਮ ਕਰਦੇ ਹਾਂ ਥੋੜ੍ਹਾ ਜਿਹਾ ਆਪਾਂ, ਇਹ ਨਹੀਂ ਕਿ ਨਹੀਂ ਹੁੰਦੀ ਦਰਦ, ਮੇਰੇ ਦਰਦ ਹੁੰਦੀ ਆ ਉਸੇ ਦੁਖਦੇ ਹੱਥ ਦੇ ਵਿੱਚ। ਆਪਾਂ ਇਹਨੂੰ ਕੱਟ ਲਿਆ ਤੇ ਕੱਟ ਕੇ ਆਪਾਂ ਇਹਨੂੰ ਕਿਸੇ ਭਾਂਡੇ 'ਚ ਨਾਲ ਦੀ ਨਾਲ ਪਾਈ ਜਾਂਦੇ ਹਾਂ, ਕੌਲਾਂ ਜਿਹੇ 'ਚ, ਹੈ ਨਾ, ਕੌਲੇ ਜਿਹੇ 'ਚ ਪਾ ਲੈਂਦੇ ਹਾਂ ਆਪਾਂ, ਕਿਉਂਕਿ ਕੱਟਣੀ ਰੱਖਣੀ ਮੈਨੂੰ ਸੌਖੀ ਆ ਗਈ। ਤਕਲੀਫ ਤਾਂ ਬਹੁਤ ਹੁੰਦੀ ਹੈ ਇੱਕ ਹੱਥ ਨਾਲ ਕੰਮ ਕਰਨਾ, ਪਰ ਕਰਦੇ ਹਾਂ ਆਪਾਂ, ਕਿਸੇ 'ਤੇ ਡਿਪੈਂਡ ਨਹੀਂ ਹੁੰਦੇ ਕਿ ਮੈਂ ਕਿਸੇ ਦੀ ਝਾਕ ਕਰੀ ਜਾਊਂਗੀ, ਹੈ ਨਾ, ਕੋਈ ਆਏਗਾ ਮੈਨੂੰ ਸਬਜ਼ੀ ਬਣਾ ਕੇ ਦੇਗਾ, ਇਹ ਕਰੇਗਾ, ਹੈ ਨਾ। ਤੇ ਮੈਂ ਥੋੜ੍ਹਾ ਇੱਦਾਂ ਕਰਕੇ ਕਰ ਲੈਂਦੀ ਹੁੰਦੀ ਹੈਗੀ। ਮੋਟੀ ਬਣ ਜਾਂਦੀ ਹੈ ਪਰ ਇਹੀ ਆ ਤਾਂ, ਪਰ ਟੇਸਟ 'ਚ ਫਰਕ ਨਹੀਂ ਪੈਂਦਾ, ਸਬਜ਼ੀ ਕੱਟਣ 'ਚ ਫਰਕ ਪੈ ਜਾਂਦਾ ਥੋੜ੍ਹਾ ਜਿਹਾ। ਤੇ ਬਾਕੀ ਹੋਰ ਕੋਈ ਚੱਕਰ ਨਹੀਂ, ਜੋ ਮੁਸੀਬਤ ਆਈ ਆ ਉਹ ਆਪਾਂ ਝੱਲਣੀ ਆ, ਹੱਸ ਕੇ ਝੱਲਦੇ ਆ ਇਹ, ਹੈ ਨਾ। ਮੇਰੇ ਸਰੀਰ ਨੂੰ ਕਸ਼ਟ ਵਗੈਰਾ ਆਉਂਦੇ ਹੀ ਰਹਿੰਦੇ ਨੇ। ਤਾਂ ਦੋ ਕੁ ਸਾਲ ਪਹਿਲਾਂ ਵੀ ਮੇਰੀ ਇਸੇ ਬਾਂਹ ਦਾ, ਸੱਜੀ ਬਾਂਹ ਦਾ ਨਾ ਹੋਇਆ ਸੀ, ਸਰਜਰੀ ਹੋਈ ਸੀਗੀ ਉਸੇ 'ਤੇ, ਫੇਰ ਆਪਣੇ ਪਲਸਤਰ ਹੱਥ 'ਤੇ। ਬਸ ਇੱਦਾਂ ਕਰਕੇ ਕੱਟਦੇ ਆ। ਤੁਹਾਨੂੰ ਪਿਆਜ਼ ਵੀ ਦੱਸਾਂਗੀ ਕਿ ਮੈਂ ਕਿਹੜੇ ਤਰੀਕੇ ਨਾਲ ਕੱਟਦੀ ਹਾਂ। ਬੜੀ ਮੱਥਾ ਮਾਰੀ ਹੁੰਦੀ ਆ ਕਿ ਸੋ ਔਖਾ ਲੱਗਦਾ ਵਾ ਮੈਨੂੰ ਕੱਟਣਾ ਵੈਸੇ ਤੇ, ਪਰ ਹੁਣ ਉੱਦਾਂ ਦੀ ਆਦਤ ਬਣ ਜਾਂਦੀ ਹੈ ਨਾ। ਚਲੋ ਬਾਬਾ ਮਿਹਰ ਕਰੇਗਾ ਆਪੇ। ਪਹਿਲਾਂ ਮੈਨੂੰ ਹੁੰਦਾ ਸੀ ਹਾਏ ਮੈਂ ਕੀ ਕਰਾਂਗੀ, ਹੈ ਨਾ, ਪਲਾਸਟਰ ਲਾ ਕੇ, ਤਾਂ ਮੈਂ ਲਵਾ ਕੇ ਰਾਜੀ ਨਹੀਂ ਸੀਗੀ, ਕਿਉਂਕਿ ਸਰੀਰ ਆਪਣੇ ਨੂੰ ਇੱਦਾਂ ਦਾ ਕਸ਼ਟ ਵਾ।
ਇਹ ਲਓ ਆਪਾਂ ਜੀ ਕੱਟ ਦੀ ਇਹ। ਹੁਣ ਤੁਹਾਨੂੰ ਦਿਖਾਉਣੇ ਆਪਾਂ ਗੋਭੀ ਦੇ ਪੀਸ ਤਾਂ ਬੜੇ ਸੌਖੇ ਸਰਲ ਜਿਹੇ ਤਰੀਕੇ ਨਾਲ ਹੀ ਕੱਟੇ ਜਾਣਗੇ। ਇਹ ਗੋਭੀ ਮੈਂ ਛੋਟੇ ਪੀਸ ਲਏ ਹਾ ਲਏ ਆ, ਘੱਟ ਲਈ ਹੈਗੀ। ਇਹਨਾਂ ਨੂੰ ਵੀ ਆਪਾਂ ਟਿੰਡਲਾਂ ਜਾਂ ਟਿੰਡਲ ਹੀ ਕਹਿੰਦੇ ਆ ਨਾ, ਤੁਹਾਡੇ ਪਤਾ ਨਹੀਂ ਕੀ ਕਹਿੰਦੇ ਹੋਣਗੇ, ਟਿੰਡਲ ਹੀ ਕਹਿੰਦੇ ਨੇ ਵੈਸੇ ਤਾਂ। ਆਪਾਂ ਇਹ ਛੋਟੇ ਛੋਟੇ ਸੀ ਜਿਹੜੇ, ਇਹਨੂੰ ਇਦਾਂ ਕੱਟ ਲਾਂਗੇ। ਗਾਜਰਾਂ 'ਚ ਹੀ ਪਾ ਦਿੱਤੇ ਆ, ਮੋਟੇ ਪੀਸ ਵੀ ਰੱਖਤੇ ਆਪਾਂ। ਇਹਨਾਂ ਨੂੰ ਛੋਟੇ ਕਰਾਂਗੇ ਥੋੜੇ ਜਿਹੇ ਬਾਅਦ 'ਚ, ਇਹ ਕਰਾਂਗੇ ਬਾਅਦ 'ਚ। ਤੇ ਹੁਣ ਪੰਗਾ ਪੈ ਗਿਆ ਮੇਰੇ ਕੋਲੇ ਆਲੂ ਦਾ, ਉਹ ਕਿੱਦਾਂ ਛਿੱਲਣਾ ਉਹ ਵੀ ਦੇਖਦੇ ਆ ਆਪਾਂ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੀ ਆ ਮੈਂ ਪਿਆਜ਼। ਆਲੂ ਤਾਂ ਬਹੁਤ ਟਾਈਮ ਲੱਗ ਕੇ ਛਿੱਲਿਆ ਜਾਏਗਾ, ਉਹ ਨਹੀਂ ਦਿਖਾਵਾਂਗੀ। ਪਿਆਜ਼ ਨੂੰ ਵੀ ਮੈਂ ਜਦ ਕੱਟਦੀ ਆ ਨਾ, ਇਹ ਤਾਂ ਇੱਕ ਸਾਈਡ ਤੇ ਕਰਤਾ, ਇਹਨੂੰ ਇੱਥੋਂ ਮੈਂ ਇਹ ਇਹਦੇ ਨਾਲ ਨਹੀਂ ਕੱਟ ਹੁੰਦਾ, ਇਹ ਦੂਸਰੀ ਨਾਲ ਕੱਟ ਹੋਏਗਾ। ਇਸ ਛੁਰੀ ਦੇ ਨਾਲ ਕੱਟਦੀ ਹੁੰਦੀ ਇਹਨੂੰ ਮੈਂ। ਇਹ ਦੰਦਿਆਂ ਜਿਹੇ ਵਾਲੀ ਛੁਰੀ ਹੈ, ਇਹ ਬੜੇ ਸੋਹਣੇ ਪੀਸ ਕਰ ਦਿੰਦੀ ਹੈ। ਫਿਰ ਇਦਾਂ ਕਰਕੇ ਪੀਸ ਆਪਾਂ ਪਿਆਜ਼ ਨੂੰ ਇਸ ਤਰੀਕੇ ਨਾਲ ਉੱਤੋਂ ਛਿਲਕਾ ਲਾਹ ਲਾਂਗੇ ਇਹਦਾ, ਹਨਾ। ਕਹਿੰਦੇ ਹੁੰਦੇ ਆ ਲੋੜ ਕਾਢ ਦੀ, ਕਾਢ ਕਹਿੰਦੇ ਹੁੰਦੇ ਆ ਲੋੜ ਦੀ ਮਾਂ, ਹਨਾ। ਜਦ ਕਾਢ ਪਈ ਹੁੰਦੀ ਆ ਆਪਣੇ ਤੇ ਆ ਜਾਂਦੀ ਹੈ ਫਿਰ ਮੁਸੀਬਤ, ਇਹ ਮੁਸੀਬਤ ਵਾਲਾ ਹਾਲ ਹੀ ਆ ਮੇਰਾ ਤਾਂ। ਤੇ ਫਿਰ ਇਹ ਆਪਾਂ ਇਸ ਤਰੀਕੇ ਨਾਲ ਕਰ ਲਾਂਗੇ। ਵੀਡੀਓ ਲੰਬੀ ਹੋਏਗੀ, ਤੁਹਾਨੂੰ ਸ਼ਾਰਟਕਟ ਦਿਖਾ ਰਹੀ ਹਾਂ ਮੈਂ। ਆਲੂ ਆਪਾਂ ਨੇ ਛਿੱਲ ਲਿਆ, ਛਿੱਲਿਆ ਤਾਂ ਚਲੋ ਥੋੜੀ ਜਿਹੀ ਮੁਸ਼ਕਲ ਜਿਹੀ ਨਾਲ ਆ, ਹਨਾ। ਤੇ ਆਪਾਂ ਹੁਣ ਇਹ ਕੱਟਿਆ, ਇੱਕੋ ਹੀ ਆਲੂ ਕੱਟਣਾ ਸੀਗਾ ਮੈਂ, ਜ਼ਿਆਦਾ ਨਹੀਂ ਗਾ। ਇਹਨੂੰ ਵੀ ਇਸ ਤਰ੍ਹਾਂ ਕਰ ਲਾਂਗੀ ਮੈਂ ਕਰਕੇ ਤੇ ਇਦਾਂ ਦੇ ਬਰੀਕ ਟੁਕੜੇ, ਬਰੀਕ ਨਹੀਂ ਜ਼ਿਆਦਾ, ਥੋੜੇ ਜਿਹੇ। ਮੇਰੇ ਹਸਬੈਂਡ ਨੂੰ ਤਾਂ ਆਲੂ ਬਿਲਕੁਲ ਨਹੀਂ ਚੰਗੇ ਲੱਗਦੇ ਵੇ, ਮੈਂ ਤਾਂ ਹਲੇ ਪਾ ਲੈਂਦੀ ਹੁੰਦੀ ਹਾਂ। ਜਿਵੇਂ ਕਹਿੰਦੇ ਹੁੰਦੇ ਆ ਹੁਣ ਮਟਰਾਂ ਤੋਂ ਵੀ ਦਿਲ ਜਾਕਣ ਲੱਗ ਗਿਆ ਨਾ, ਵੀ ਆਹ ਮਟਰ ਜ ਸਰਦੀਆਂ 'ਚ ਮਟਰ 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 ਹੋ ਗਈ ਆ। ਚਲ ਆਪਾਂ ਇਹ ਵੀ ਕੱਟ ਲਿਆ ਭਾਈ। ਤੇ ਪਿਆਜ਼ ਪਿਆਜ਼ ਲਸਣ ਅਦਰਕ ਸਾਰਾ ਕੁਛ ਮੈਂ ਇਹ 'ਚ ਕੌਲੇ 'ਚ ਕੱਟ ਕੇ ਰੱਖ ਲਿਆ। ਇਹਨੂੰ ਧੋਨੇ ਆ ਹੁਣ ਆਪਾਂ। ਇਹ ਸਾਰਾ ਸਮਾਨ ਧੋ ਕੇ ਫਿਰ ਮੈਂ ਤੜਕਾ ਲਾਉਣੀ ਆ। ਤੜਕਾ ਆਪਾਂ ਮਿਕਸੀ 'ਚ ਪੀਸਾਂਗੇ, ਉੱਦਾਂ ਕੱਟ ਨਹੀਂ ਹੁੰਦਾ ਪਿਆਜ਼। ਕੜਾਹੀ ਗਰਮ ਹੋ ਗਈ, ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ। ਮੈਂ ਸਰ੍ਹੋਂ ਦੇ ਤੇਲ 'ਚ ਬਣਾਵਾਂਗੀ, ਠੀਕ ਹੈ ਜੀ। ਉਹ ਵੀ ਆਪਾਂ ਥੋੜ੍ਹਾ ਜਿਹਾ ਪਾਉਣਾ, ਜ਼ਿਆਦਾ ਨਹੀਂ ਪਾਉਣਾ ਵਾ। ਤੁਸੀਂ ਦੇਖਿਆ ਬਹੁਤ ਵਾਰੀ ਮੈਂ ਕਿ ਬਿਨਾਂ ਤੇਲ ਘਿਓ ਤੋਂ ਸਬਜ਼ੀ ਬਣਾਉਣੀ ਹੁੰਦੀ ਹੈ ਨਾ, ਪਰ ਮੈਂ ਥੋੜ੍ਹੀ ਸਿਹਤ ਨਾ ਠੀਕ ਹੋਣ ਕਰਕੇ ਨਾ ਮੇਰਾ ਸਾਰਾ ਮੂਡ ਹੀ ਆਫ ਜਿਹਾ ਹੋਇਆ ਪਿਆ, ਕਿਉਂਕਿ ਮੈਂ ਮਸੀ ਮਸੀ ਬਣਾਉਣੀ ਆ ਕਿ ਦਿਲ ਨਹੀਂ ਕਰਦਾ ਹੁੰਦਾ, ਐ ਹੁੰਦਾ ਹਾਏ ਕੋਈ ਬਣੀ ਬਣਾਈ ਚੀਜ਼ ਦੇ ਜੇ, ਹਨਾ। ਫਿਰ ਸੋਚੀਦਾ ਦੇਣੀ ਕਿਹਨੇ, ਇੱਥੇ ਕਿਹੜਾ ਮਾਂ ਬੈਠੀ ਹੈ ਜਿਹੜੀ ਦੇ ਕੇ ਜਾਊਗੀ। ਤੇਲ ਆਪਣਾ ਹੋਏਗਾ ਗਰਮ ਹੁਣ ਚੰਗੇ ਤਰੀਕੇ ਨਾਲ।
ਲੋਹੜੀ ਤੇ ਕਿਸੇ ਨੂੰ ਕੋਈ ਗਿਫਟ, ਨਵੇਂ ਸਾਲ 'ਚ ਕੋਈ ਗਿਫਟ, ਆਪਾਂ ਨੂੰ ਬਾਂਹ ਤੇ ਸੱਟ ਲੱਗਣ ਦਾ ਗਿਫਟ ਮਿਲਿਆ ਵਾ। ਤੇਲ ਹੋ ਗਿਆ ਗਰਮ, ਆਪਾਂ ਪਾਵਾਂਗੇ ਇਹ 'ਚ ਜੀਰਾ। ਮਸਾਲਾ ਵੀ ਕੋਲ ਹੀ ਰੱਖ ਲਈਏ ਭਾਈ, ਛੇਤੀ ਛੇਤੀ ਫਿਰ ਉਹ ਚੁੱਕ ਵੀ ਨਹੀਂ ਹੁੰਦਾ ਮੈਥੋਂ। ਕੱਲ੍ਹ ਤਾਂ ਮੈਥੋਂ ਸੱਚੀ ਗੱਲ ਆ, ਬਣਿਆ ਬਣਾਇਆ ਮਸਾਲਾ ਪੀਸਿਆ ਪਸਾਇਆ ਹੈ ਨਾ, ਹੱਥ 'ਚੋਂ ਨਿਕਲ ਗਿਆ ਡੱਬਾ ਤਾਂ ਸਾਰਾ ਐਂ ਡੁੱਲ ਗਿਆ। ਫਿਰ ਮੈਂ ਦੁਬਾਰਾ ਤਿਆਰ ਕੀਤਾ ਸਾਰਾ ਕੁਛ ਨਾ, ਜੀਰਾ ਪਾ ਲਿਆ ਆਪਾਂ ਤੇ ਦੁਬਾਰਾ ਸਾਰਾ ਕੁਛ ਤਿਆਰ ਕੀਤਾ। ਬਹੁਤ ਟਾਈਮ ਲੱਗਿਆ ਫਿਰ ਮੈਨੂੰ, ਫਿਰ ਮੇਰੀ ਦਾਲ ਸਬਜ਼ੀ ਵੀ ਲੇਟ। ਤਾਂ ਫਿਰ ਆਪਾਂ ਨੇ ਅੱਜ ਸੋਚਿਆ ਕਿ ਬੜਾ ਸੰਭਲ ਸੰਭਲ ਕੇ ਕੰਮ ਕਰਨਾ ਵਾ, ਹੈ ਨਾ, ਕਿਉਂਕਿ ਆਪਣੀ ਆਦਤ ਹੁੰਦੀ ਹੈ ਵੀ ਜਿਹੜੇ ਹੱਥ ਨਾਲ ਆਦਤ ਬਣੀ ਹੋਵੇ ਕੰਮ ਕਰਨ ਦੀ, ਆਪਾਂ ਉਸੇ ਦੇ ਨਾਲ ਕੰਮ ਕਰਦੇ ਹਾਂ। ਤੇ ਇਹ ਚਮਚਾ ਵੀ ਮੈਨੂੰ ਇੱਦਾਂ ਫੜਨਾ ਪੈਂਦਾ, ਆਪਾਂ ਪਾਉਂਦੇ ਨਾ ਉਂਗਲਾਂ ਦੇ ਵਿੱਚ ਲੈ ਕੇ ਚਮਚੇ ਜਿਹੇ ਨੂੰ, ਫੇਰ ਕੰਮ ਕਰਨਾ ਪੈਂਦਾ ਵਾ। ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਬਹੁਤ ਔਖਾ, ਤਕਲੀਫ, ਦਰਦ। ਤੇ ਆਪਾਂ ਤੜਕਾ ਭੁੰਨ ਕੇ ਫਿਰ ਤੁਹਾਨੂੰ ਸਬਜ਼ੀ ਪਾਵਾਂਗੇ ਹੌਲੀ ਹੌਲੀ, ਧੀਰੇ ਧੀਰੇ ਇਹ 'ਚ ਪਏਗੀ, ਹੈ ਨਾ। ਜ਼ਿਆਦਾ ਨਹੀਂ ਸਪੀਡ ਨਾਲ ਹੁੰਦਾ ਕੰਮ, ਕਿਉਂਕਿ ਜ਼ਿਆਦਾ ਸਪੀਡ ਨਾਲ ਕੰਮ ਕਰਨਾ ਇਹ ਹੁੰਦਾ ਮੇਰੇ ਹੱਥ 'ਤੇ ਸੱਟ ਲੱਗ ਜਾਏਗੀ। ਜਿਹੜਾ ਡਰ ਬੈਠ ਜਾਏ ਨਾ ਇੱਕ ਵਾਰੀ ਆਪਾਂ ਨੂੰ, ਫਿਰ ਉਹ ਡਰ ਆਪਣੇ ਢਿੱਡ ਦੇ ਵਿੱਚ ਰਹਿੰਦਾ ਹੀ ਆ। ਹੁਣ ਮੇਰੇ ਢਿੱਡ ਦੇ ਵਿੱਚ ਇਹੀ ਡਰ ਆ ਕਿ ਮੈਂ ਬਚ ਕੇ ਰਹਾਂ ਜਿੰਨਾ ਵੀ ਰਹਿ ਸਕਦੀ ਹਾਂ ਤੇ ਮੇਰੇ ਸੱਟ ਨਾ ਲੱਗ ਜਾਵੇ, ਹੈ ਨਾ। ਆਪਾਂ ਫਿਰ ਮਸਾਲਾ ਭੁੰਨ ਲਈਏ। ਜਿੰਨਾ ਮਸਾਲਾ ਭੁੰਨਾਂਗੇ ਓਨਾ ਹੀ ਆਪਣੀ ਸਬਜ਼ੀ ਸਵਾਦ ਬਣੇਗੀ। ਹੁਣ ਤੁਹਾਨੂੰ ਦਿਖਾਵਾਂਗੇ ਮਸਾਲਾ ਭੁੰਨਣ ਤੋਂ ਬਾਅਦ ਸਬਜ਼ੀ। ਮਸਾਲਾ ਆਪਣਾ ਭੁੱਜ ਗਿਆ। ਆਪਾਂ ਇਹਦੇ ਵਿੱਚ ਜ਼ਿਆਦਾ ਮਸਾਲੇ ਤਾਂ ਮੈਂ ਐਡ ਨਹੀਂ ਕਰੂੰਗੀ, ਪਰ ਕਰੂੰਗੀ ਥੋੜ੍ਹੇ ਜਿਹੇ, ਜ਼ਿਆਦਾ ਨਹੀਂ। ਸੇਕ ਘੱਟ ਕੀਤਾ ਮੈਂ, ਸੇਕ ਘੱਟ ਕਰਕੇ ਮੈਂ ਥੋੜ੍ਹਾ ਜਿਹਾ ਪਾਣੀ ਪਾਵਾਂਗੀ। ਇਹ ਚੀਜ਼ ਆ, ਹੈ ਨਾ, ਆਪਾਂ ਇਹ 'ਚ ਪਾ ਲਿਆ। ਹੁਣ ਆਪਾਂ ਪਾਵਾਂਗੇ ਨਮਕ, ਨਮਕ ਸਵਾਦ ਅਨੁਸਾਰ। ਲਓ ਜੀ, ਲਾਲ ਮਿਰਚ, ਹਲਦੀ। ਹਲਦੀ ਆਪਣੇ ਜਿੰਨੀ ਕੁ ਸਬਜ਼ੀ ਹੁੰਦੀ ਹੈ ਉਸ ਹਿਸਾਬ ਦੇ ਨਾਲ ਮਿਰਚ ਹਲਦੀ ਪਾਓ ਤਾਂ ਅੱਛਾ ਰਹਿੰਦਾ ਵਾ, ਹੈ ਨਾ। ਇਹ 'ਚ ਪਾਵਾਂਗੀ ਮੈਂ ਹਿੰਗ। ਹਿੰਗ ਪਾ ਲਈ ਆਪਾਂ ਨੇ। ਹਿੰਗ ਪਾ ਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਧਨੀਆ ਪਾਊਡਰ। ਤੁਸੀਂ ਬਾਅਦ 'ਚ ਸਬਜ਼ੀ ਬਣੀ ਤੇ ਪਾਉਣਾ, ਬਾਅਦ 'ਚ ਪਾ ਲਓ, ਪਰ ਮੈਂ ਇਹਨੂੰ ਭੁੰਨਾਂਗੀ ਚੰਗੇ ਤਰੀਕੇ ਦੇ ਨਾਲ। ਆਪਾਂ ਉੱਪਰ ਚਿਮਨੀ ਚਲਾਈਏ, ਮਸਾਲੇ ਜਿਹੇ ਦਾ ਆਉਂਦਾ ਫਿਰ ਖੁਸ਼ਬੂ ਜੀ, ਮਤਲਬ ਸੜਨ ਜੇ ਦਾ ਆ ਜਾਂਦਾ ਫਿਰ ਨਾ, ਮੱਚਣ ਜੇ ਲੱਗ ਜਾਂਦਾ ਜਦੋਂ, ਤੇ ਚਿਮਨੀ ਚਲਾਉਣੀ ਜ਼ਰੂਰੀ ਆ। ਇਹਦੇ ਵਿੱਚ ਮੈਂ ਪਾਵਾਂਗੀ ਜੀ ਸਬਜ਼ੀ ਵਾਲਾ ਮਸਾਲਾ।
ਥੋੜ੍ਹਾ ਜਿਹਾ, ਜ਼ਿਆਦਾ ਨਹੀਂ। ਜ਼ਿਆਦਾ ਮਸਾਲਿਆਂ ਵਾਲੀ ਮੇਰੇ ਹਸਬੈਂਡ ਕਹਿੰਦੇ ਸਬਜ਼ੀ ਨਹੀਂ ਚੰਗੀ ਹੁੰਦੀ ਹੈ ਨਾ, ਪਰ ਮੈਨੂੰ ਚੰਗੀ ਲੱਗਦੀ ਹੈਗੀ ਕਿ ਜ਼ਿਆਦਾ ਮਸਾਲਿਆਂ ਵਾਲੀ ਸਬਜ਼ੀ ਹੋਵੇ, ਹੈ ਨਾ। ਅਤੇ ਫਿਰ ਆਪਾਂ ਇਹ 'ਚ ਜੀਰਾ ਪਾਊਡਰ ਵੀ ਪਾਵਾਂਗੇ। ਮੈਂ ਤਾਂ ਹੌਲੀ ਹੌਲੀ ਖੁੱਲ੍ਹਦੀਆਂ ਡੱਬੀਆਂ ਸੁੱਖ ਨਾਲ, ਸੁੱਖ ਦੇ ਨਾਲ। ਇਸ ਤੋਂ ਜ਼ਿਆਦਾ ਆਪਾਂ ਇਹਦੇ ਵਿੱਚ ਹੋਰ ਕੁਛ ਨਹੀਂ ਪਾਉਂਦੇ, ਇੱਕ ਚੀਜ਼ ਪਾਵਾਂਗੇ, ਉਹ ਮੈਂ ਤੁਹਾਨੂੰ ਦੱਸਦੀ ਹਾਂ ਕੀ ਪਾਉਣਾ ਹੋਰ ਆਪਾਂ ਨੇ। ਉਹ ਪਾਵਾਂਗੇ ਦੇਗੀ ਮਿਰਚ। ਹੱਥ ਨੂੰ ਜ਼ੋਰ ਪੈਂਦਾ ਜਦ ਚੀਜ਼ ਖੋਲ੍ਹੀ ਦੀ ਹੈ ਨਾ, ਚਾਹੇ ਉਸ ਹੱਥ ਦੇ ਵਿੱਚ ਫੜਨਾ, ਦੂਜੇ ਨਾਲ ਖੋਲ੍ਹਣਾ, ਪਰ ਫਿਰ ਵੀ ਤਕਲੀਫ ਹੁੰਦੀ ਹੈ। ਦਰਦ ਇੱਕ ਮਾੜੀ ਚੀਜ਼ ਹੈ। ਲਓ ਜੀ, ਆਪਣਾ ਮਸਾਲਾ ਹੋ ਗਿਆ ਤਿਆਰ। ਚਲੋ, ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਜਦੋਂ ਮਸਾਲਾ ਭੁੱਜ ਗਿਆ ਤਾਂ ਸਮਝੋ ਸਬਜ਼ੀ ਰੈਡੀ ਹੁੰਦੀ ਹੈ, ਕਿਉਂਕਿ ਜ਼ਿਆਦਾ ਟਾਈਮ ਮਸਾਲੇ ਭੁੱਜਣ 'ਤੇ ਆਪਾਂ ਨੂੰ ਲਾਉਣਾ ਪੈਂਦਾ ਵਾ। ਫਿਰ ਉਸ ਤੋਂ ਬਾਅਦ ਤਾਂ ਸਬਜ਼ੀ ਚਲੋ ਰੈਡੀ ਹੋ ਹੀ ਜਾਂਦੀ ਹੈ, ਹੈ ਨਾ। ਅਤੇ ਇਹ ਆਪਾਂ ਲਓ ਜੀ, ਮਸਾਲਾ ਆਪਣਾ ਭੁੱਜ ਗਿਆ ਅਤੇ ਤਿਆਰ। ਮਸਾਲਾ ਦਾ ਕਲਰ ਬਹੁਤ ਸੋਹਣਾ ਆਇਆ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਦੇਂਗੇ ਇਹਦੇ 'ਚ, ਕਿਉਂਕਿ ਆਪਣੀ ਗਾਜਰਾਂ ਅਤੇ ਮਟਰ ਰਿੱਝਣੇ ਨੇ, ਹੈ ਨਾ। ਪਾਣੀ ਹਮੇਸ਼ਾ ਗਰਮ, ਖਾਸ ਕਰਕੇ ਸਰਦੀਆਂ 'ਚ। ਜੇ ਤੁਸੀਂ ਬਣਾਉਣੀ ਤਾਂ ਕੁੱਕਰ 'ਚ ਵੀ ਇਹਦੀ ਸੀਟੀ ਸਰਵੀ ਲਵਾ ਸਕਦੇ, ਪਰ ਮੈਂ ਕੁੱਕਰ 'ਚ ਸੀਟੀ ਨਹੀਂ ਲਵਾਈਗੀ ਕਿ ਇੱਦਾਂ ਹੀ ਪਾ ਦਿੰਦੇ ਆਪਾਂ, ਹੈ ਨਾ। ਚੱਲ ਹੌਲੀ ਹੌਲੀ ਰਿੱਝੀ ਜਾਊਗੀ, ਆਪਾਂ ਨੂੰ ਹਾਲੇ ਖਾਣੀ ਤਾਂ ਆਪਾਂ ਨੇ ਬਹੁਤ ਜਾ ਕੇ ਲੇਟ ਹੈ। ਪਾਣੀ ਗਰਮ ਹੋਣ ਲੱਗ ਗਿਆ, ਆਪਾਂ ਇਹਦੇ ਵਿੱਚ ਪਾ ਦਿਆਂਗੇ ਹੁਣ ਗਾਜਰਾਂ ਤੇ ਮਟਰ। ਪਾਣੀ ਗਰਮ ਸੀ, ਉਬਾਲਾ ਵੀ ਆ ਗਿਆ। ਸਭ ਤੋਂ ਪਹਿਲਾਂ ਪਾਤੇ ਮੈਂ ਮਟਰ, ਉਸ ਤੋਂ ਬਾਅਦ ਪਾਵਾਂਗੇ ਆਪਾਂ ਗਾਜਰ। ਟਾਈਮ ਲੱਗਦਾ ਹੁਣ ਮੈਨੂੰ ਥੋੜ੍ਹਾ ਜਿਹਾ ਨਾ ਚੀਜ਼ ਚੱਕਣ ਨੂੰ। ਬਸ ਇਹ ਚੀਜ਼ਾਂ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਉਸ ਤੋਂ ਬਾਅਦ ਪਾਵਾਂਗੇ ਆਪਾਂ ਗੋਭੀ। ਹਾਲੇ ਗੋਭੀ ਦੇ ਫੁੱਲ, ਕਿਉਂਕਿ ਮੈਂ ਛੋਟੇ ਪੀਸ ਰੱਖਣੇ ਆ, ਵੱਡੇ ਪੀਸ ਨਹੀਂ ਕਰਨੇ, ਇਸ ਲਈ ਉਹ ਦੇਰ ਬਾਅਦ ਪਾਵਾਂਗੇ, ਤੁਹਾਨੂੰ ਫੇਰ ਦਿਖਾਵਾਂਗੇ।
ਆਪਣੀ ਮਿਕਸ ਵੈਜ ਬਣ ਕੇ ਤਿਆਰ ਹੋ ਗਈ, ਥੋੜ੍ਹੀ ਜਿਹੀ ਰਹਿ ਗਈ ਬਣਨ ਵਾਲੀ, ਹੈ ਨਾ। ਜਿੰਨਾ ਆਪਾਂ ਸੇਕ ਲਵਾਈ ਜਾਂਦੇ ਨਾ, ਗੋਭੀ ਪਾਓ ਤਾਂ ਗੋਭੀ ਦਾ ਪਾਣੀ ਜਿਹਾ ਬੜਾ ਨਿਕਲਦਾ ਰਹਿੰਦਾ ਵਾ। ਅਤੇ ਬਸ ਉਹ ਚੀਜ਼ ਆ ਬਣ ਕੇ ਤਿਆਰ ਆ। ਥੋੜ੍ਹੀ ਜਿਹੀ ਰਸ ਮਿਸੀ ਜਿਹੀ ਰੱਖਾਂਗੇ, ਬਾਹਲੀ ਸੁੱਕੀ ਨਹੀਂ ਮੈਂ ਬਣਾਉਣੀ, ਇਸ ਲਈ ਮੈਂ ਬਾਹਲੀ ਨਹੀਂ ਸੁਕਾ ਰਹੀ ਇਹਨੂੰ। ਤੁਸੀਂ ਇਸ ਰਸ ਮਿਸੀ ਜਿਹੀ ਖਾ ਕੇ ਦੇਖਿਆ, ਇੱਦਾਂ ਲੱਗਦਾ ਹੁੰਦਾ ਜਿਵੇਂ ਆਪਾਂ ਕਿਸੇ ਗੁਰਦੁਆਰਾ ਸਾਹਿਬ ਦੇ ਲੰਗਰ 'ਚ ਖਾਂਦੇ ਹਾਂ ਨਾ, ਅਤੇ ਬਹੁਤ ਟੇਸਟ ਲੱਗਦੀ ਹੈ ਮੈਨੂੰ ਰਸਮੀ ਸਬਜ਼ੀ। ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ।